ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਹੋਰਾਂ ਨੇ ਕੀਤਾ ਸੀ ਚੈਲੰਜ, ਗੁਰੂ ਰੰਧਾਵੇ ਨੇ ਕੀਤਾ ਐਕਸੈਪਟ, ਬਰੋਬਰ ਗੀਤ ਛੱਡਣ ਦਾ ਐਲਾਨ। ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਆਈਆਂ ਸਾਹਮਣੇ, ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਗੁਰੂ ਰੰਧਾਵੇ ਦੇ ਗੀਤ ਅਤੇ ਸਿੱਧੂ ਮੂਸੇਵਾਲੇ ਦੇ ਗੀਤ ਬਾਰੇ ਕੀ ਚੀਜ਼ਾਂ ਕਿਉਂ ਹੋਣੀਆਂ ਚਾਹੀਦੀਆਂ ਹਨ, ਜਾਂ ਫਿਰ ਕਿਹੜਾ ਗੀਤ ਵੱਡਾ ਹਿੱਟ ਹੋਏਗਾ, ਕਿਹੜੇ ਗੀਤ ਨੂੰ ਜ਼ਿਆਦਾ ਮਿਲੀਅਨ 'ਚ ਵਿਊ ਮਿਲਣਗੇ ਤੇ ਕਿਹੜਾ ਗੀਤ ਬਿਲਬੋਰਡ ਦੇ ਉੱਪਰ ਜਾਵੇਗਾ, ਕਿਹੜੇ ਦੀ ਜਿੱਤ ਹੋਵੇਗੀ, ਕਿਸ ਦੀ ਹੋਊਗੀ ਹਾਰ। ਜਿਹੜੇ ਗਾਇਕ ਨੇ ਆਪਣਾ ਵਹਿਮ ਕੱਢਣਾ, ਬਰਾਬਰ ਗੀਤ ਛੱਡ ਕੇ ਦੇਖ ਲਿਓ। ਬਲਕੌਰ ਸਿੰਘ ਹੋਰਾਂ ਨੇ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦਾ ਪੋਸਟਰ ਪਾਉਣ ਤੋਂ ਪਹਿਲਾਂ ਇਹ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ, ਜੇ ਕਿਸੇ ਨੇ ਵਹਿਮ ਕੱਢਣਾ ਹੋਵੇ ਜਦੋਂ ਮਰਜ਼ੀ ਕੱਢ ਸਕਦੇ ਹੋ। ਤੇ ਇਸੇ ਚੈਲੰਜ ਨੂੰ ਐਕਸੈਪਟ ਕੀਤਾ ਗੁਰੂ ਰੰਧਾਵੇ ਨੇ, ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਬਣੀ ਹੋਈ ਹੈ। ਗੁਰੂ ਰੰਧਾਵੇ ਦੀ ਜਿਹੜੀ ਇੱਕ ਪੋਸਟ ਹੈ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਗੁਰੂ ਰੰਧਾਵੇ ਨੇ ਲਿਖਿਆ, ਆਜੋ ਜਿਹਨੇ ਆਉਣਾ ਸਤਾਈ ਨਵੰਬਰ। ਸਤਾਈ ਨਵੰਬਰ ਨੂੰ ਗੁਰੂ ਰੰਧਾਵੇ ਦਾ ਨਵਾਂ ਗੀਤ ਯਾਨੀ ਕਿ ਰਿਲੀਜ਼ ਹੋਣ ਜਾ ਰਿਹਾ ਹੈ। ਉਹਨਾਂ ਨੇ ਵੀ ਇੱਕ ਤਰੀਕੇ ਨਾਲ ਕਹਿ ਤਾ ਕਿ ਸਤਾਈ ਤਰੀਕ ਨੂੰ ਮੇਰਾ ਵੀ ਗੀਤ ਆ ਰਿਹਾ ਹੈ, ਪਰ ਹਮੇਸ਼ਾ ਹੁੰਦਾ ਹੈ ਜਦੋਂ ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ ਹੈ। ਭਾਈ ਸਿੱਧੂ ਮੂਸੇਵਾਲਾ ਜਦੋਂ ਜਿਉਂਦਾ ਸੀ ਉਦੋਂ ਵੀ ਕਈ ਵਾਰ ਐਸੀਆਂ ਚੀਜ਼ਾਂ ਹੋ ਜਾਂਦੀਆਂ ਸੀ, ਸਿੱਧੂ ਬਾਈ ਕਹਿ ਦਿੰਦਾ ਸੀ ਕਿ ਬਰੋਬਰ ਆ ਜਾਓ ਗੀਤਾਂ ਦੇ ਵਿੱਚ ਜਿਹਨੇ ਆਉਣਾ, ਪਰ ਉਹਦੇ ਜਾਣ ਪਿੱਛੋਂ ਚੀਜ਼ਾਂ ਜਿਹੜੀਆਂ ਹੈਗੀਆਂ ਸੀ ਕਾਫੀ ਬਦਲ ਗਈਆਂ ਹਨ, ਕਾਫੀ ਕੁਝ ਚੇਂਜ ਆ ਗਿਆ ਹੈ। ਪਰ ਹੁਣ ਬਰੋਟਾ ਗੀਤ ਆਉਣ ਤੋਂ ਪਹਿਲਾਂ ਇੱਕ ਪੂਰੀ ਕੰਟਰੋਵਰਸੀ ਛਿੜੀ ਹੋਈ ਦਿਖਾਈ ਦੇ ਰਹੀ ਹੈ। ਗੁਰੂ ਰੰਧਾਵੇ ਨੇ ਜਦੋਂ ਇਹ ਪੋਸਟ ਪਾਈ, ਇੱਕ ਖਾਸ ਚੀਜ਼ ਦੇਖਣ ਨੂੰ ਮਿਲੀ ਕਿ ਗੁਰੂ ਰੰਧਾਵੇ ਨੇ ਇਹਦੇ ਕਮੈਂਟ ਨੇ ਜਿਹੜੇ ਆਫ ਕਰ ਦਿੱਤੇ ਹਨ, ਤੁਸੀਂ ਕਮੈਂਟ ਨਹੀਂ ਕਰ ਸਕਦੇ, ਬਸ ਪੋਸਟ ਦੇਖ ਸਕਦੇ ਹੋ। ਕੁਝ ਕੁ ਲੋਕਾਂ ਦਾ ਕਹਿਣਾ ਹੈ ਕਿ ਇਹ ਗੀਤ ਚਲਾਉਣ ਵਾਸਤੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਜਿਹੜੇ ਸਿੱਧੂ ਮੂਸੇਵਾਲਾ ਦੇ ਫੈਨ ਨੇ ਉਹ ਇੱਕ ਵਾਰੀ ਗੀਤ ਸੁਣਨਗੇ ਜ਼ਰੂਰ, ਦੂਜੇ ਵੀ ਲੋਕ ਨੇ ਜਿਹੜੇ ਇੱਕ ਵਾਰੀ ਗੁਰੂ ਰੰਧਾਵੇ ਦੇ ਚੈਨਲ 'ਤੇ ਜਾ ਕੇ ਗੀਤ ਜ਼ਰੂਰ ਸੁਣਨਗੇ ਕਿ ਆਖਿਰ ਗੁਰੂ ਰੰਧਾਵੇ ਨੇ ਜਿਹੜਾ ਚੈਲੰਜ ਹੈ ਐਕਸੈਪਟ ਕੀਤਾ ਹੈ, ਐਸਾ ਕੀ ਹੈ ਗੁਰੂ ਰੰਧਾਵੇ ਦੇ ਗੀਤ ਦੇ ਵਿੱਚ। ਕਿਉਂਕਿ ਜਦੋਂ ਕੰਟਰੋਵਰਸੀ ਹੁੰਦੀਆਂ ਨੇ, ਚਾਹੇ ਕਿਸੇ ਫਿਲਮ ਨੂੰ ਲੈ ਕੇ ਜਾਂ ਜਾਂ ਫਿਰ ਕਿਸੇ ਗੀਤ ਨੂੰ ਲੈ ਕੇ, ਜਿੱਡਾ ਵੱਡਾ ਵਿਵਾਦ ਹੋਵੇਗਾ ਉਨਾ ਹੀ ਫਿਲਮ ਜਾਂ ਗੀਤ ਹਿੱਟ ਹੋਵੇਗੀ। ਪਿਛਲੇ ਸਮੇਂ ਦੇ ਵਿੱਚ ਵੀ ਦੇਖ ਲਿਓ, ਜਿਹੜੀਆਂ ਫਿਲਮਾਂ ਦੇ ਉੱਪਰ ਕੰਟਰੋਵਰਸੀ ਹੋਈ ਸੀ, ਜਿਹੜੇ ਗੀਤਾਂ ਦੇ ਉੱਪਰ ਕੰਟਰੋਵਰਸੀ ਹੋਈ ਹੈ, ਬਹੁਤ ਵੱਡੇ ਹਿੱਟ ਸਾਬਿਤ ਹੋਏ ਹਨ। ਸਿੱਧੂ ਮੂਸੇਵਾਲਾ ਦਾ ਗੀਤ ਕਾਫੀ ਸਮੇਂ ਮਗਰੋਂ ਆਉਂਦਾ ਹੈ, ਜਦੋਂ ਜਿਉਂਦਾ ਸੀ ਉਦੋਂ ਤਾਂ ਆਉਂਦੇ ਹੀ ਰਹਿੰਦੇ ਸੀ ਗੀਤ, ਪਰ ਹੁਣ ਗੀਤ ਕਾਫੀ ਸਮੇਂ ਮਗਰੋਂ ਆਉਂਦਾ ਹੈ। ਜਿਹੜੇ ਸਿੱਧੂ ਦੇ ਚਾਹੁਣ ਵਾਲੇ ਨੇ ਉਡੀਕ ਕਰਦੇ ਰਹਿੰਦੇ ਨੇ, ਖਾਸ ਕਰਕੇ ਜਿਹੜਾ ਇਸ ਬਰੋਟੇ ਗੀਤ ਦਾ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਪੋਸਟਰ ਨੇ ਬਹੁਤ ਜ਼ਿਆਦਾ ਹਵਾ ਬਣਾਈ ਹੈ, ਕਿਉਂਕਿ ਕੁਝ ਇਸ ਤਰੀਕੇ ਨਾਲ ਡਿਜ਼ਾਈਨ ਕਰਿਆ ਹੋਇਆ ਹੈ ਕਿ ਵਾਕਿਆ ਤਾਰੀਫ ਕਰਨੀ ਬਣਦੀ ਹੈ। ਜਿਹੜੇ ਵੀ ਬੰਦੇ ਨੇ ਡਿਜ਼ਾਈਨ ਕਰਿਆ ਹੈ, ਲੱਗਦਾ ਹੈ ਕਿ ਜਦੋਂ ਸਿੱਧੂ ਮੂਸੇਵਾਲਾ ਜਿੰਦਾ ਸੀ ਉਸਨੇ ਹੀ ਕਹਿ ਕੇ ਬਣਵਾਇਆ ਹੋਵੇ, ਇਸ ਤਰੀਕੇ ਦਾ ਪੋਸਟਰ ਬਣਾਇਆ ਹੈ। ਤਾਂ ਇਸ ਪੋਸਟਰ ਦੇ ਵਿੱਚੋਂ ਝਲਕ ਪੈਂਦੀ ਹੈ ਕਿ ਗੀਤ ਦੇ ਵਿੱਚ ਵੀ ਕੋਈ ਘੈਂਟ ਚੀਜ਼ਾਂ ਹੋਣਗੀਆਂ, ਕਿਉਂਕਿ ਬਰੋਟੇ ਦੇ ਨਾਲ ਬੰਨ੍ਹੀਆਂ ਹੋਈਆਂ ਹਨ। ਤੁਸੀਂ ਦੇਖ ਰਹੇ ਹੋ ਤੇ ਕੀ ਕਹਿਣਾ ਚਾਹ ਰਿਹਾ ਹੈ ਪੋਸਟਰ, ਤੁਸੀਂ ਆਪ ਸਮਝ ਸਕਦੇ ਹੋ। ਪਰ ਹੁਣ ਗੀਤ ਦੇ ਨਾਲ ਜਿਹੜਾ ਇੱਕ ਗੁਰੂ ਰੰਧਾਵੇ ਦੇ ਗੀਤ ਦਾ ਐਲਾਨ ਹੋ ਰਿਹਾ ਹੈ, ਚਾਹੇ ਕੁਝ ਕੁ ਲੋਕ ਕਹਿ ਰਹੇ ਹਨ ਕਿ ਸਿੱਧੂ ਮੂਸੇਵਾਲਾ ਤੀਹ ਨੂੰ ਆ ਰਿਹਾ ਹੈ, ਪਰ ਗੁਰੂ ਰੰਧਾਵੇ ਵਾਲਾ ਸਤਾਈ ਨੂੰ ਆ ਰਿਹਾ ਹੈ, ਪਰ ਕੰਟਰੋਵਰਸੀ ਸੋਸ਼ਲ ਮੀਡੀਆ ਦੇ ਉੱਪਰ ਜ਼ਰੂਰ ਇੱਕ ਛਿੜਦੀ ਹੋਈ ਦਿਖਾਈ ਦੇ ਰਹੀ ਹੈ। ਬਹੁਤ ਸਾਰੇ ਲੋਕਾਂ ਨੇ ਪੋਸਟਾਂ ਪਾ ਦਿੱਤੀਆਂ ਹਨ, ਗੁਰੂ ਰੰਧਾਵੇ ਨੇ ਬਲਕੌਰ ਸਿੰਘ ਹੋਰਾਂ ਦਾ ਚੈਲੰਜ ਸਵੀਕਾਰ ਕਰ ਲਿਆ ਹੈ। ਤੁਹਾਨੂੰ ਕੀ ਲੱਗਦਾ ਹੈ, ਹੁਣ ਬਾਈ ਸਿੱਧੂ ਮੂਸੇਵਾਲਾ ਹੈ ਨਹੀਂ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਟਰੋਵਰਸੀਆਂ ਨੇ ਹੋਣੀਆਂ ਚਾਹੀਦੀਆਂ ਨੇ? ਇਸ ਨਾਲ ਗੀਤ ਦੀ ਜਿਹੜੀ ਆ ਹਾਈਪ ਵੱਧਦੀ ਹੈ, ਗੀਤ ਵੀ ਜ਼ਿਆਦਾ ਹਿੱਟ ਹੁੰਦਾ ਹੈ, ਜਾਂ ਫਿਰ ਸ਼ਾਂਤੀ ਦੇ ਨਾਲ ਗੀਤ ਛੱਡਣਾ ਚਾਹੀਦਾ ਹੈ ਜਿਹੜੀਆਂ ਚੀਜ਼ਾਂ ਪਹਿਲਾਂ ਹੋ ਗਈਆਂ ਹਨ। ਖੈਰ, ਸਿੱਧੂ ਮੂਸੇਵਾਲਾ ਸੀ ਜਿਹੜਾ, ਬਾਈ ਦਾ ਤਾਂ ਸੁਭਾਅ ਹੀ ਇਸ ਤਰ੍ਹਾਂ ਦਾ ਸੀ ਕਿ ਉਹ ਗੀਤ ਤੋਂ ਪਹਿਲਾਂ ਐਸੀਆਂ ਕੁਝ ਨਾ ਕੁਝ ਚੀਜ਼ਾਂ ਜਾਂ ਤਾਂ ਹੋ ਜਾਂਦੀਆਂ ਸੀ ਜਾਂ ਫਿਰ ਬਾਈ ਕਰ ਦਿੰਦਾ ਸੀ, ਕਿਉਂਕਿ ਗੀਤ ਜਿਹੜੇ ਵੀ ਰਿਲੀਜ਼ ਹੋਏ ਹਨ ਸਿੱਧੂ ਮੂਸੇਵਾਲਾ ਦੇ ਇਸ ਤਰ੍ਹਾਂ ਦੀ ਕੰਟਰੋਵਰਸੀ ਤੋਂ ਬਿਨਾਂ ਰਿਲੀਜ਼ ਨਹੀਂ ਹੋਏ। ਖਾਸ ਕਰਕੇ ਅਗਰ ਆਪਾਂ ਦੇਖੀਏ ਵੱਡੇ ਗੀਤਾਂ ਦੀ ਗੱਲ ਕਰਦੇ ਹਾਂ, ਜਾਂ ਗੀਤ ਤੋਂ ਬਾਅਦ ਜਾਂ ਗੀਤ ਤੋਂ ਪਹਿਲਾਂ ਜਾਂ ਗੀਤ ਦੇ ਬੋਲਾਂ ਨਾਲ ਜਾਂ ਫਿਰ ਸਿੱਧੂ ਮੂਸੇਵਾਲਾ ਦੇ ਕਿਸੇ ਲਾਈਵ ਸ਼ੋਅ ਨਾਲ ਕੋਈ ਨਾ ਕੋਈ ਕੰਟਰੋਵਰਸੀ ਜ਼ਰੂਰ ਖੜ੍ਹੀ ਹੁੰਦੀ ਸੀ। ਪਰ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੋਨੇ ਗੀਤਾਂ ਦੇ ਵਿੱਚੋਂ ਇੱਕ ਕਿਹੜਾ ਸਤਾਈ ਤਰੀਕ ਨੂੰ ਗੀਤ ਆ ਰਿਹਾ ਹੈ, ਗੁਰੂ ਰੰਧਾਵੇ ਤੇ ਬਾਈ ਸਿੱਧੂ ਮੂਸੇਵਾਲਾ ਜਿਹੜਾ ਗੀਤ ਆ ਰਹੇ ਹਨ, ਇਹਨਾਂ ਦੇ ਵਿੱਚੋਂ ਕਿਹੜਾ ਗੀਤ ਬਿਲਬੋਰਡ ਦੇ ਉੱਪਰ ਜਾਂਦਾ ਹੈ, ਕਿਹੜੇ ਗੀਤ ਦੇ ਉੱਪਰ ਵਿਊਜ਼ ਜ਼ਿਆਦਾ ਆਉਂਦੇ ਨੇ, ਟਰੈਂਡਿੰਗ ਦੇ ਵਿੱਚ ਕਿਹੜਾ ਗੀਤ ਜ਼ਿਆਦਾ ਆਏਗਾ। ਕਿਉਂਕਿ ਗੁਰੂ ਰੰਧਾਵਾ ਵੀ ਜਿਹੜਾ ਕਲਾਕਾਰ ਹੈ, ਕਾਫੀ ਵੱਡੇ ਹਿੱਟ ਗੀਤ ਦਿੱਤੇ ਹਨ, ਉਹਨਾਂ ਦੇ ਵੀ ਗੀਤ ਚੱਲੇ ਹੋਏ ਨੇ, ਬਾਈ ਸਿੱਧੂ ਮੂਸੇਵਾਲਾ ਦੇ ਵੀ ਗੀਤ ਚੱਲੇ ਹੋਏ ਨੇ। ਖੈਰ, ਇਸ ਤਰ੍ਹਾਂ ਦੀ ਵੈਸੇ ਕੰਟਰੋਵਰਸੀ ਬਣਨੀ ਨਹੀਂ ਚਾਹੀਦੀ, ਕਿਉਂਕਿ ਹੁਣ ਬਾਈ ਇਸ ਦੁਨੀਆ ਦੇ ਵਿੱਚ ਨਹੀਂ ਹੈ। ਜਦੋਂ ਉਹ ਜਿਉਂਦਾ ਸੀ ਉਸ ਦੀ ਕਲਮ ਦੇ ਵਿੱਚੋਂ ਕੁਝ ਨਾ ਕੁਝ ਨਵਾਂ ਜ਼ਰੂਰ ਨਿਕਲਦਾ ਰਹਿੰਦਾ ਸੀ। ਬਾਈ ਨੂੰ ਗਏ ਨੂੰ ਕਾਫੀ ਸਾਲ ਹੋ ਗਏ ਹਨ, ਆਪਣੇ ਵਿੱਚੋਂ ਕੁਝ ਵੀ ਕਹਿ ਲਿਓ, ਬਾਈ ਦੇ ਗੀਤ ਹੈਗੇ ਤਾਂ ਪੁਰਾਣੇ ਨੇ, ਉਸ ਸਮੇਂ ਦੇ ਮੁਤਾਬਿਕ ਬਾਈ ਨੇ ਗਾਏ ਹੋਏ ਨੇ, ਪਰ ਜੇ ਜਿਉਂਦਾ ਹੁੰਦਾ ਅੱਜ ਦੇ ਮੁਤਾਬਿਕ ਉਸਦੇ ਗੀਤ ਗਾਉਣੇ ਸੀ, ਕਿਉਂਕਿ ਦੂਸਰੇ ਕਲਾਕਾਰਾਂ ਨਾਲੋਂ ਅੱਗੇ ਰਹਿੰਦਾ ਸੀ ਦੋ ਚਾਰ ਕਦਮ। ਉਹ ਜਿਹੜੀ ਚੀਜ਼ ਦੂਸਰੇ ਕਲਾਕਾਰਾਂ ਦੇ ਬਾਅਦ ਵਿੱਚ ਦਿਮਾਗ ਵਿੱਚ ਆਉਂਦੀ ਸੀ, ਸਿੱਧੂ ਮੂਸੇਵਾਲਾ ਦੇ ਪਹਿਲਾਂ ਉਹ ਦਿਮਾਗ ਵਿੱਚ ਆ ਜਾਂਦੀ ਸੀ। ਪਰ ਗੀਤ ਨੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਵਾ ਜੀ ਜ਼ਰੂਰ ਬਣਾ ਦਿੱਤੀ ਹੈ। ਦੇਖਦੇ ਹਾਂ ਕਿ ਕਿੱਡਾ ਕੁ ਵੱਡਾ ਹਿੱਟ ਹੋਏਗਾ ਇਹ ਗੀਤ ਅਤੇ ਗੁਰੂ ਰੰਧਾਵੇ ਵਾਲੇ ਗੀਤ ਦੇ ਵਿੱਚ ਕੀ ਖਾਸ ਚੀਜ਼ਾਂ ਹੋਣਗੀਆਂ। ਬਾਕੀ ਆਪਣੀ ਰਾਏ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।